ਜੀ ਪਵਨ ਭੋਲਾ ਜੀ, ਕੀ ਕਹਿਣਾ ਚਾਹੁੰਦੇ ਆ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਤੁਹਾਨੂੰ ਨਿਯੁਕਤੀ ਪੱਤਰ ਦਿੱਤਾ ਗਿਆ ਵਾ?
ਜੀ, ਮੈਂ ਤਾਂ ਪਹਿਲਾਂ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ, ਜੈ ਜੈ ਸ਼੍ਰੀ ਰਾਧੇ ਸਭ ਨੂੰ। ਔਰ ਸਭ ਤੋਂ ਵੱਡਾ ਧੰਨਵਾਦ ਇਹ ਚੈਨਲ ਵਾਲਿਆਂ ਦਾ, ਜਿਹੜੇ ਕਿ ਸਾਡੇ ਨਾਲ ਸਹਿਯੋਗ ਹਰ ਜਗ੍ਹਾ ਆ ਕੇ ਸਾਡੀ ਆਵਾਜ਼ ਨੂੰ ਅੱਗੇ ਤੱਕ ਲੈ ਕੇ ਜਾਂਦੇ ਨੇ। ਔਰ ਉਸ ਤੋਂ ਵੱਡਾ ਧੰਨਵਾਦ ਕਰਾਂਗਾ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਜਿਹੜੇ ਸਾਡੇ ਈਸਟ ਤੋਂ ਐਮਐਲਏ ਨੇ, ਔਰ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਸਵਰਨਕਾਰ ਵੈਲਫੇਅਰ ਬੋਰਡ ਦੇ ਚੇਅਰਮੈਨ ਕੇਸ਼ਵ ਵਰਮਾ ਜੀ। ਠੀਕ ਹੈ ਜੀ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਜਿਹੜਾ ਮੈਨੂੰ ਮਾਣ ਬਖਸ਼ਿਆ। ਮੈਂ ਤਹਿ ਦਿਲੋਂ ਬਹੁਤ ਹੀ ਯਾਨੀ ਕਿ ਤਸੱਲੀ ਨਾਲ ਇਹਨੂੰ ਹੋਰ ਅੱਗੇ ਲਿਜਾਣ ਦੇ ਵਿੱਚ ਪੂਰੀ ਮਦਦ ਕਰਾਂਗਾ। ਔਰ ਜਿੱਥੇ ਤੱਕ ਸਾਡੇ ਕੋਲੋਂ ਹੋ ਸਕਿਆ, ਸਵਰਨਕਾਰ ਭਾਈਚਾਰੇ ਨੂੰ ਜਿੱਥੇ ਜਿੱਥੇ ਸਹਿਯੋਗ ਦੀ ਜ਼ਰੂਰਤ ਪਈ, ਅਸੀਂ ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਅਗਰ ਲੁਧਿਆਣੇ ਦਾ ਮਾਣ ਬਖਸ਼ਿਆ ਤੇ ਮੈਂ ਲੁਧਿਆਣੇ ਦੇ ਅੰਦਰ ਪੂਰੇ ਸਮਾਜ ਜਿਹੜਾ ਸਾਡਾ ਸਵਰਨਕਾਰ ਹੈ ਉਹਦੇ ਲਈ ਵੀ, ਔਰ ਖਾਲੀ ਇੱਕ ਤਾਂ ਰੁੱਖ ਮਾੜਾ ਹੁੰਦਾ, ਅਸੀਂ ਹਰ ਯਾਨੀ ਕਿ ਕਿਸੇ ਵੀ ਸਮਾਜ ਦੇ ਬੰਦੇ ਨੂੰ ਜ਼ਰੂਰਤ ਹੋਏਗੀ, ਅਸੀਂ ਉਹਨਾਂ ਲਈ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹ ਕੇ ਉਹਨਾਂ ਦੀ ਜਿੰਨੀ ਹੈਲਪ ਹੋ ਸਕੇਗੀ ਜੀ, ਅਸੀਂ ਉਹ ਜ਼ਰੂਰ ਕਰਾਂਗੇ।
ਕਿੱਦਾਂ ਦੀਆਂ ਸਮੱਸਿਆ ਜ਼ਿਆਦਾ ਆਉਂਦੀਆਂ? ਪਹਿਲਾਂ ਸਮਾਜ ਦੇ ਵਿੱਚ ਉੱਤਰ ਕੇ ਕੰਮ ਕੀਤਾ ਕਾਫੀ ਤੁਸੀਂ, ਤੇ ਕਿੱਦਾਂ ਦੀਆਂ ਸਮੱਸਿਆ ਆਉਂਦੀਆਂ ਇਹ ਦੁਕਾਨਾਂ ਦੇ ਵਿੱਚ?
ਦੇਖੋ, ਜਿਹੜਾ ਸੁਨਿਆਰੇ ਭਾਈਚਾਰੇ ਦੇ ਵਿੱਚ ਸਮੱਸਿਆਵਾਂ ਇੱਦਾਂ ਹੈ ਜੀ, ਇੱਕ ਸੋਨਾ ਕਦੀ ਚੋਰੀ ਦਾ ਖਰੀਦਿਆ ਜਾਂਦਾ ਹੈ ਦੁਕਾਨਦਾਰਾਂ ਵੱਲੋਂ, ਜਿਨ੍ਹਾਂ ਨੂੰ ਪਤਾ ਨਹੀਂ ਹੈ, ਕਈ ਇਸ ਕਾਰਨ ਲੈ ਲੈਂਦੇ ਆ ਕਿ ਉਹਨਾਂ ਨੂੰ ਮਿੰਨਤਾਂ ਕੀਤੀਆਂ ਜਾਂਦੀਆਂ ਕਿ ਸਾਨੂੰ ਬਹੁਤ ਮਜਬੂਰੀ ਹੈ, ਮਾਂ ਹੋਸਪਿਟਲ ਹੈ ਜਾਂ ਇੱਦਾਂ ਕਰਕੇ, ਔਰ ਬਾਅਦ ਵਿੱਚੋਂ ਪਤਾ ਲੱਗਦਾ ਕਿ ਉਹ ਚੋਰੀ ਦਾ ਸੋਨਾ ਸਾਡੇ ਇੱਕ ਭਾਈਚਾਰਾ ਨੂੰ ਦੇ ਜਾਂਦੇ ਨੇ, ਕਿਉਂਕਿ ਉਹਦੇ 'ਤੇ ਕੋਈ ਸਟੈਂਪ, ਕੋਈ ਬਿੱਲ ਕਈ ਵਾਰੀ ਨਹੀਂ ਲਿੱਤਾ ਜਾਂਦਾ ਮਜਬੂਰੀ ਕਾਰਨ। ਔਰ ਇਹਦੇ ਵਿੱਚ ਸਾਡਾ ਜਿਹੜਾ ਸੁਨਿਆਰਾ ਭਾਈਚਾਰਾ ਕਿ ਬਹੁਤ ਜ਼ਿਆਦਾ ਹਰਾਸਮੈਂਟ ਹੁੰਦਾ, ਜਿੱਦਾਂ ਪੁਲਿਸ ਐਡਮਿਨਿਸਟ੍ਰੇਸ਼ਨਾਂ ਵੱਲੋਂ। ਉਹ ਆਪਣੀ ਜਗ੍ਹਾ ਸਹੀ ਹੁੰਦੇ ਨੇ, ਲੇਕਿਨ ਸਾਡਾ ਭਾਈਚਾਰਾ ਵੀ ਆਪਣੀ ਜਗ੍ਹਾ ਸਹੀ ਹੈ ਕਿ ਅਸੀਂ ਇਹਦੇ 'ਚ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਹਰਾਸਮੈਂਟ ਹੈ ਇਸ ਤਰ੍ਹਾਂ ਦੀ, ਇਹ ਬਹੁਤ ਘੱਟ ਹੋਵੇ।
ਸੁਨਿਆਰਾ ਭਾਈਚਾਰੇ ਦੀਆਂ ਦੁਕਾਨਾਂ ਦੇ ਉੱਤੇ ਕਈ ਵਾਰੀ ਚੋਰਾਂ ਵੱਲੋਂ ਸ਼ਟਰ ਤੋੜੇ ਜਾਂਦੇ ਨੇ, ਹੋਰ ਬਹੁਤ ਸਾਰਾ ਨੁਕਸਾਨ ਕੀਤਾ ਜਾਂਦਾ ਵਾ। ਕੀ ਤਾਂ ਦੀਆਂ ਵਾਰਦਾਤਾਂ ਵੀ ਬੜੀਆਂ ਪੰਜਾਬ 'ਚ ਸਾਹਮਣੇ ਆਉਂਦੀਆਂ।
ਜੀ, ਜਿਹੜੀਆਂ ਇਹ ਵਾਰਦਾਤਾਂ ਨੇ ਸਾਡੇ ਸੁਨਿਆਰੇ ਭਾਈਚਾਰੇ 'ਚ, ਉਹਦੇ ਲਈ ਆ ਤੁਸੀਂ ਦੇਖਿਆ ਟਾਹਲੀ ਬਾਜ਼ਾਰ ਅੰਮ੍ਰਿਤਸਰ ਦੇ ਵਿੱਚ ਸਾਡੇ ਇੱਕ ਸਵਰਨਕਾਰ ਭਾਈਚਾਰੇ ਦੇ ਵਿੱਚ ਜਿਹੜਾ ਉਹਨੂੰ ਦਾਤ ਦੇ ਮਾਰੇ ਗਏ ਆ ਔਰ ਲੁੱਟ ਖੋਹ ਵੀ ਹੋਈ ਆ। ਉਹਦੇ ਪ੍ਰਤੀ ਸਾਡੇ ਸਵਰਨਕਾਰ ਭਾਈਚਾਰੇ ਦੇ ਜਿਹੜੇ ਚੇਅਰਮੈਨ ਕੇਸ਼ਵ ਵਰਮਾ ਜੀ ਆ, ਉਹਨਾਂ ਨੇ ਡੀਜੀਪੀ, ਏਡੀਜੀਪੀ ਸਾਹਿਬ ਪੁਸ਼ਕਰ ਸ਼ਰਮਾ ਜੀ ਨੂੰ ਔਰ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਨੂੰ ਪੂਰਾ ਫੋਨ ਕਰਕੇ ਉਹਨਾਂ ਨੂੰ ਕਿਹਾ ਗਿਆ ਕਿ ਇਹ ਜਿਹੜਾ ਸਾਡੇ ਭਾਈਚਾਰੇ 'ਤੇ ਜਿਹੜਾ ਨੁਕਸਾਨ ਹੋਇਆ ਹੈ, ਜਿਹੜਾ ਬਹੁਤ ਹੀ ਗਲਤ ਹੈ, ਉਹਦੇ 'ਤੇ ਵੱਧ ਤੋਂ ਵੱਧ ਧਾਰਾ ਲਾ ਕੇ ਉਹਨਾਂ ਬੰਦਿਆਂ ਨੂੰ ਪੂਰਾ ਚੁਕਾਉਣ ਦੇ ਵਿੱਚ, ਉਹਨਾਂ ਨੂੰ ਅਰੈਸਟ ਕਰਾਉਣ ਦੇ ਵਿੱਚ ਅਸੀਂ ਭਾਈਚਾਰਾ ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਅਸੀਂ ਜਾ ਕੇ ਵੀ ਆਵਾਂਗੇ। ਜਿੱਥੇ ਸਾਡੇ ਭਾਈਚਾਰੇ ਨੂੰ ਦਿੱਕਤ ਆਉਂਦੀ ਹੈ ਜੀ, ਲੁਧਿਆਣੇ 'ਚ ਵੀ ਜਾਂ ਪੰਜਾਬ 'ਚ ਵੀ ਕਿਤੇ, ਅਸੀਂ ਆਪਣਾ ਭਾਈਚਾਰਾ, ਆਪਣਾ ਪਰਿਵਾਰ ਲੈ ਕੇ ਉੱਥੇ ਨਾਲ ਖੜ੍ਹੇ ਹੋਵਾਂਗੇ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਔਰ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਹਰ ਤਰ੍ਹਾਂ ਦੇ ਅਸੀਂ ਸਾਥੀ ਜ਼ਰੂਰ ਬਣਾਂਗੇ।
ਪਵਨ ਭੋਲਾ ਜੀ, ਤੁਹਾਡੇ ਵੱਲੋਂ ਨਸ਼ੇ ਦੇ ਵਿਰੁੱਧ ਕਾਫੀ ਮੁਹਿੰਮ ਤਹਿਤ ਦੇ ਵਿੱਚ ਕੰਮ ਕੀਤਾ ਗਿਆ, ਨਸ਼ਿਆਂ ਦੇ ਖਿਲਾਫ ਬਹੁਤ ਸਾਰੇ ਰੋਸ ਮਾਰਚ ਵੀ ਕੱਢੇ ਗਏ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜਾ ਹੈ ਸਮੇਂ ਦੀਆਂ ਗੱਲਾਂ ਹੈ, ਜਿੱਦਾਂ ਆਪਾਂ ਚਿੱਟੇ ਦਾ ਜਿਹੜਾ ਕਲੰਕ ਹੈ ਪੰਜਾਬ ਨੂੰ ਲੱਗਿਆ ਹੋਇਆ, ਉਹ ਸਾਡੇ ਮਾਨ ਸਾਹਿਬ ਨੇ ਦੇਖਿਆ ਤੁਸੀਂ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਸਟਾਰਟ ਕੀਤਾ ਅਤੇ ਉਸ ਤੋਂ ਵਧੀਆ ਇੱਕ ਸਾਡੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਜਿਹੜਾ ਮੁਹਿੰਮ ਸਟਾਰਟ ਕੀਤੀ, ਹਰ ਵਾਰਡ ਦੇ ਵਿੱਚ ਆਪਣੀ ਟੀਮ ਲਗਾ ਕੇ ਕਿ ਚਿੱਟਾ ਵੇਚਣ ਵਾਲੇ ਨੂੰ ਔਰ ਚਿੱਟਾ ਜਿਹੜਾ ਪੀਣ 'ਤੇ ਲਾ ਦਿੰਦੇ ਆ, ਜਦੋਂ ਉਹਦੇ ਕੋਲ ਪੀਣ ਦੇ ਪੈਸੇ ਨਹੀਂ ਹੁੰਦੇ ਤਾਂ ਉਹ ਖਰੀਦਦਾ ਵੀ ਹੈ ਔਰ ਵੇਚਦਾ ਵੀ ਹੈ। ਇਹ ਚੀਜ਼ਾਂ ਸਾਡੇ ਨਾਲ ਜਦੋਂ ਸਹਿਯੋਗ ਹਰ ਪਬਲਿਕ, ਹਰ ਵਾਰਡ ਦਾ ਬੰਦਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇਗਾ ਅਤੇ ਸਾਨੂੰ ਪੂਰਾ ਮਾਣ ਹੋਏਗਾ, ਅਸੀਂ ਈਸਟ ਹਲਕੇ ਦੇ ਵਿੱਚੋਂ ਆਹ ਚਿੱਟੇ ਦਾ ਨਾਮ ਜਿਹੜਾ ਕੱਢ ਕੇ ਹਟਾਂਗੇ ਔਰ ਪੂਰੇ ਪੰਜਾਬ 'ਚੋਂ ਵੀ ਇਸੇ ਤਰ੍ਹਾਂ ਹੀ ਨਿਕਲਣਾ ਕਿ ਜਦੋਂ ਹਰ ਬੰਦਾ ਸਾਡੇ ਨਾਲ ਇੱਕ ਘਰ ਦੇ ਸੱਜੇ ਜਾਂ ਖੱਬੇ ਕੋਈ ਖਾਣ ਵਾਲਾ, ਚਿੱਟਾ ਪੀਣ ਵਾਲਾ ਜਾਂ ਚਿੱਟਾ ਵੇਚਣ ਵਾਲਾ ਹੈ, ਉਹਦਾ ਜਿਹੜਾ ਸੰਪਰਕ ਤੁਸੀਂ ਜਿਹੜਾ ਸਰਕਾਰੀ ਨੰਬਰਾਂ 'ਤੇ ਵੀ ਦੇ ਸਕਦੇ ਹੋ, ਨਾਲ ਥਾਣੇ 'ਚ ਦੇ ਸਕਦੇ ਹੋ, ਠੀਕ ਹੈ। ਉਹਦੇ ਵਿੱਚ ਜਿਹੜਾ ਸਹਿਯੋਗ ਹੈ, ਤੁਹਾਡੀ ਸੂਚਨਾ ਜਿਹੜੀ ਉਹ ਗੁਪਤ ਰੱਖੀ ਜਾਏਗੀ।
ਸਮਾਜ ਸੇਵੀ ਪਵਨ ਭੋਲਾ ਦੇ ਨਾਮ ਦੇ ਨਾਲ ਜਾਣੇ ਜਾਂਦੇ ਹੋ, ਬਹੁਤ ਸਾਰੇ ਸਮਾਜ ਵਿੱਚ ਕੰਮ ਕਰਦੇ ਹੋ, ਖੂਨਦਾਨ ਕੈਂਪ ਨੂੰ ਲੈ ਕੇ ਜਾਂ ਅੱਖਾਂ ਦਾ ਚੈੱਕਅਪ ਕੈਂਪ ਜਾਂ ਹੋਰ ਬਹੁਤ ਸਾਰੇ ਕੈਂਪ ਤੁਹਾਡੇ ਦਫ਼ਤਰ 'ਚ ਲਗਾਏ ਜਾਂਦੇ।
ਜੀ, ਇਹ ਜਿਹੜੇ ਕੈਂਪਾਂ ਦਾ ਕੰਮ ਹੈ, ਜਿਸ ਤਰ੍ਹਾਂ ਆਧਾਰ ਕਾਰਡ ਦਾ ਲੱਗਿਆ ਜਾਂ ਆਯੁਸ਼ਮਾਨ ਕਾਰਡ ਦੇ ਵੀ ਲੱਗੇ, ਅੱਖਾਂ ਦਾ ਚੈੱਕਅਪ ਕੈਂਪ ਲੱਗਿਆ, ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ, ਜਾਂ ਇਹ ਜਿਹੜੀ ਸਮਾਜ ਦੀ ਸੇਵਾ ਹੈ ਜੀ, ਇਹ ਸੇਵਾ ਸੇਵਾ ਹੀ ਬਣੇਗੀ, ਇਹਨੂੰ ਅਸੀਂ ਬੰਦ ਨਹੀਂ ਹੋਣ ਦਿਆਂਗੇ, ਨਾ ਹੀ ਅਸੀਂ ਕੋਈ ਉਸ ਤਰ੍ਹਾਂ ਦਾ ਕੰਮ ਕਰਾਂਗੇ, ਕਿਉਂਕਿ ਇਹ ਜਿਹੜੀ ਸੇਵਾ ਦੇ ਪ੍ਰਤੀ ਹੀ ਸਾਨੂੰ ਰੱਬ ਨੇ ਥੋੜ੍ਹਾ ਮਾਣ ਬਖਸ਼ਿਆ। ਜਿਹੜੀ ਇਹ ਸੇਵਾ ਹੈ, ਇਹ ਅਸੀਂ ਕਰਨ ਤੋਂ ਬਿਲਕੁਲ ਨਹੀਂ ਹਟਾਂਗੇ, ਕਿਉਂਕਿ ਸਾਡੇ ਨਾਲ ਜਿਹੜੇ ਭਾਈਚਾਰਾ ਜਿਹੜਾ ਜੁੜਿਆ ਹੋਇਆ, ਉਹ ਉਹਨਾਂ ਦੀ ਵੀ ਸੋਚ ਹੈ ਕਿ ਅਸੀਂ ਇਹ ਸੇਵਾਵਾਂ ਜਿਹੜੀਆਂ ਲੋਕਾਂ ਦੇ ਘਰ ਤੱਕ ਪਹੁੰਚਾਈਏ ਔਰ ਯੂਥ ਨੂੰ ਇੱਧਰਲੇ ਧਿਆਨ ਦੇ ਵਿੱਚ ਜਿਹੜਾ ਕਿ ਕੈਂਪ ਲਗਾਉਣਾ, ਬਲੱਡ ਡੋਨੇਸ਼ਨ ਦਾ ਕੈਂਪ ਹੋ ਗਿਆ, ਅੱਖਾਂ ਦਾ ਕੈਂਪ ਹੋ ਗਿਆ, ਕੋਈ ਮੈਡੀਕਲ ਚੈੱਕਅਪ ਕੈਂਪ ਹੋ ਗਿਆ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਨਸ਼ੇ ਦੀ ਵੀ ਅਗਰ ਕਿਸੇ ਨੂੰ ਲਤ ਲੱਗੀ, ਅਗਰ ਜਿਹਦਾ ਦਿਲ ਕਰਦਾ ਆਪਣੇ ਦਿਲੋਂ ਕੋਈ ਛੋੜਨਾ ਚਾਹੁੰਦਾ, ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਦਾ ਵੀ ਹੱਲ ਕਰਾ ਦਿਆਂਗੇ। ਉਹਨੂੰ ਦਵਾਈ ਵੀ ਦੇਣ ਤੱਕ ਦਾ ਕੋਈ ਅਗਰ ਹੁੰਦੀ ਹੈ ਪ੍ਰੋਬਲਮ ਤਾਂ ਅਸੀਂ ਉਹਨੂੰ ਐਡਮਿਟ ਕਰਾ ਕੇ ਉਹਦਾ ਹੱਲ ਵੀ ਕਰਾ ਕੇ ਦਿਆਂਗੇ।
ਸਰ, ਭੋਲਾ ਜੀ, ਕੀ ਕਹਿਣਾ ਚਾਹੁੰਦੇ ਲਾਸਟ ਵਿੱਚ, ਜਿਹੜੀ ਪਾਰਟੀ ਨੇ ਇਹ ਸੇਵਾ ਦਾ ਤੁਹਾਨੂੰ ਮੌਕਾ ਦਿੱਤਾ ਨਿਯੁਕਤੀ ਪੱਤਰ ਦੇ ਕੇ, ਕਿਵੇਂ ਸੇਵਾ ਨਿਭਾਓਗੇ ਇਹਦੀ?
ਦੇਖੋ ਜੀ, ਤਨ ਦਿਲੀ ਨਾਲ ਇਹ ਸੇਵਾ ਨਿਭਾਵਾਂਗਾ ਔਰ ਜਿਹੜੀ ਸਲਾਹ ਮੇਰੇ ਵੱਡੇ ਵੀਰ ਦੇਣਗੇ, ਜਿੱਥੇ ਮੈਨੂੰ ਕਹਿਣਗੇ ਮੈਂ ਉੱਥੇ ਪਹੁੰਚਾਂਗਾ। ਔਰ ਆਮ ਆਦਮੀ ਪਾਰਟੀ ਦਾ ਜਿਹੜਾ ਰੁਤਬਾ ਹੈ, ਅਸੀਂ ਇਸ ਕੱਦ ਨੂੰ ਹੋਰ ਉੱਚਾ ਲੈ ਕੇ ਜਾਵਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰ ਬੰਦਾ ਇੱਕ ਆਮ ਘਰ ਦੇ ਵਿੱਚੋਂ ਉੱਠਿਆ ਹੋਇਆ ਬੰਦਾ, ਜਿਸ ਤਰ੍ਹਾਂ ਮੈਨੂੰ ਹੀ ਲਾ ਲਓ, ਕੋਈ ਮੈਂ ਕੋਈ ਜ਼ਿਆਦਾ ਕਹਿੰਦੇ ਨਾ ਕਿ ਲੀਡਰਸ਼ਿਪ ਦੇ ਵਿੱਚ ਜਾਂ ਕੁਛ ਇਸ ਤਰ੍ਹਾਂ ਦਾ ਨਹੀਂ, ਅਸੀਂ ਆਮ ਘਰਾਂ 'ਚੋਂ ਉੱਠੇ ਹੋਏ ਬੰਦੇ ਹਾਂ ਅਤੇ ਇਹ ਚੀਜ਼ ਦੀ ਆਵਾਜ਼ ਜ਼ਰੂਰ ਦਾਂਗੇ। ਤੁਸੀਂ ਵੀ ਅੱਛੇ ਕੰਮ ਕਰੋ। ਯੂਥ ਨੂੰ ਵੀ ਕਹਿੰਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਆਮ ਬੰਦਿਆਂ ਨੂੰ ਚੱਕ ਕੇ, ਦੇਖੋ ਮੰਤਰੀ ਵੀ ਬਣੇ ਨੇ, ਠੀਕ ਹੈ, ਐਮਐਲਏ ਵੀ ਬਣੇ ਨੇ, ਕਾਉਂਸਲਰ ਵੀ ਬਣੇ ਨੇ ਇਸ ਤਰ੍ਹਾਂ ਦੇ, ਅਤੇ ਤੁਸੀਂ ਵੀ ਕੁਛ ਨਾ ਕੁਛ ਇੱਦਾਂ ਦਾ ਪੰਜਾਬ ਦੇ ਅੰਦਰ ਰਹਿੰਦੇ ਹੋ, ਪੰਜਾਬ ਨੂੰ ਚਿੱਟੇ ਦਾ ਕਲੰਕ ਲੱਗਿਆ, ਅਤੇ ਤੁਸੀਂ ਕੋਈ ਅੱਛੇ ਕੰਮ ਕਰਕੇ ਅਗਰ ਇੱਦਾਂ ਦਾ ਕਿਸੇ ਦੀ ਭਲਾਈ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਕਦੀ ਆਹ ਜਿਹੜੀਆਂ ਵੱਡੀਆਂ ਵੱਡੀਆਂ ਪਾਰਟੀਆਂ ਦੇ ਲੀਡਰ ਬਣੇ ਆ ਕਿ ਤੁਸੀਂ ਵੀ ਬਣ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈ। ਅੱਛੇ ਕੰਮ ਕਰਨ ਦੇ ਨਾਲ ਹੀ, ਅੱਛੀ ਸੇਵਾ ਕਰਨ ਦੇ ਨਾਲ ਹੀ ਬੰਦੇ ਨੂੰ ਫਲ ਵੀ ਮਿਲਦਾ। ਧੰਨਵਾਦ।